ਤਾਂ ਜੀ ਸਾਡੇ ਘਰ ਦੇ ਲਾਗੋਂ ਹੀ ਕੋਈ ਗਲੀ ਮੁਹੱਲੇ ਚੋਂ, ਕੋਈ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਤੋਂ, ਕੋਈ ਰਾਜਸਥਾਨ ਤੋਂ ਵੀ ਸੰਗਤ ਆਈ ਆ ਸੇਵਾ ਕਰਨ। ਰਾਤ ਨੂੰ ਵੀ ਉਹਨਾਂ ਨੇ ਸੇਵਾ ਕੀਤੀ ਆ, ਹੁਣ ਵੀ ਸੰਗਤ ਸਾਰੀ ਵੇਖ ਲਓ ਸੇਵਾ ਕਰਦੀ ਪਈ ਆ। ਬਾਬਾ ਜੀ ਦਾ ਜਨਮ ਦਿਹਾੜਾ ਬੜੇ ਧੂਮਧਾਮ ਨਾਲ ਮਨਾਉਣ ਦੀ ਸਾਰੀ ਸੰਗਤ ਖੁਸ਼ ਹੋ ਕੇ ਮਨਾ ਰਹੀ ਆ।
ਲੰਗਰ ਕਿਹੜਾ ਕਿਹੜਾ ਲਗਾਇਆ ਜਾ ਰਿਹਾ?
ਇਹ ਬਾਬਾ ਜੀ ਦੇ ਜਨਮ ਦਿਹਾੜੇ ਤੇ ਆਪਾਂ ਪੂੜੀ ਲੌਂਜੀ ਮ- ਲਗਾਈ ਆ, ਗੋਭੀ ਦੇ ਪਕੌੜੇ ਆ, ਪਾਸਤਾ ਏ, ਮਨਚੂਰੀਅਨ ਏ, ਕੜੀ ਚੌਲ, ਗੁੜ ਦਾ ਕੜਾਹ ਜੇ ਤੇ ਮਕਰੋਨੀ ਆ, ਫਿੰਗਰ ਫਰਾਈ ਤੇ ਹੋਰ ਆਈਸਕ੍ਰੀਮ ਵੀ ਲਗਾਣੀ ਹੈ ਤੇ ਕੋਲਡ ਡਰਿੰਕ ਵੀ ਲਗਾਈ ਹੈ ਵਾਹਿ
ਕਿੰਨਾ ਕੁ ਉਤਸ਼ਾਹ ਸੀ ਅੱਜ ਦੇ ਦਿਨ ਦਾ? ਦੇਖ ਰਹੇ ਸਾਰੀਆਂ ਜਿਹੜੀਆਂ ਲੇਡੀਜ਼ ਹੈ ਬਹੁਤ ਹੁੰਮ ਹੁਮਾ ਕੇ ਚ ਔਰ ਜੋਸ਼ ਦੇ ਨਾਲ ਸੇਵਾ ਕਰ ਰਹੀਆਂ ਨੇ।
ਆ ਹਾਂਜੀ, ਅਸੀਂ ਤਾਂ ਸਾਨੂੰ ਤੇ ਪੰਦਰਾਂ ਵੀਹ ਦਿਨ ਹੋ ਗਏ ਬੜੇ ਚਾਅ ਨਾਲ ਅਸੀਂ ਸਾਰੀ ਸੇਵਾ ਇਕੱਠੀ ਕੀਤੀ ਏ। ਇਕੱਠੇ ਕਰਕੇ ਸਾਰੀ ਸੰਗਤ ਨੂੰ ਦੱਸਿਆ ਵੀ ਇਹ ਤਰੀਕ ਨੂੰ ਤੁਸੀਂ ਕਿਤੇ ਵੀ ਨਹੀਂ ਜਾਣਾ, ਕੋਈ ਫੰਕਸ਼ਨ ਨਹੀਂ ਅਟੈਂਡ ਕਰਨਾ, ਸਿਰਫ ਬਾਬਾ ਜੀ ਦਾ ਜਨਮ ਦਿਹਾੜਾ ਹੀ ਮਨਾਉਣਾ ਹੈ। ਸਾਰੇ ਇਕੱਠੇ ਹੋ ਕੇ ਇੱਥੇ ਹੁੰਮ ਹੁਮਾ ਕੇ ਆਇਓ ਤੇ ਸਾਰੀ ਸੰਗਤ ਨੇ ਜੋਸ਼ ਨਾਲ ਇਹ ਜਨਮ ਦਿਹਾੜਾ ਮਨਾਇਆ ਹੈ ਤੇ ਹੁੰਮ ਹੁਮਾ ਕੇ ਇੱਥੇ ਦਰਸ਼ਨ ਦਿੱਤੇ ਨੇ ਸਾਰੇ।
ਬਾਬਾ ਦੀਪ ਸਿੰਘ ਜੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਕਿੰਨੀ ਦੇਰ ਤੋਂ ਜੁੜੇ ਹੋ?
ਬਾਬਾ ਦੀਪ ਸਿੰਘ ਦਾ ਅਸੀਂ ਬਚਪਨ ਤੋਂ ਹੀ ਪਿਆਰ ਕਰਦੇ ਹਾਂ। ਹੁਣ ਜਦੋਂ ਸਾਡਾ ਵਿਆਹ ਵੀ ਨਹੀਂ ਹੋਇਆ ਸੀ, ਇਹਨਾਂ ਨੇ ਬੜਾ ਹੀ ਸੇਵਾ ਬਚਪਨ ਤੋਂ ਹੀ ਬੜੇ ਕਰਦੇ ਸ਼ਹੀਦਾਂ ਸਾਹਿਬ। ਅਸੀਂ ਵੀ ਸ਼ਹੀਦਾਂ ਸਾਹਿਬ ਤੋਂ ਵੇਖ ਲਓ, ਪਰਮਾਤਮਾ ਨੇ ਸਾਨੂੰ ਦੋਨਾਂ ਜੀਆਂ ਨੂੰ ਇਦਾਂ ਹੀ ਮਿਲਾਇਆ ਤੇ ਦੋਨੋਂ ਜੀ ਅਸੀਂ ਰਲ ਕੇ ਸੇਵਾ ਕਰਦੇ ਪਰਮਾਤਮਾ ਦੀ ਕਿਰਪਾ ਨਾਲ।
ਬਾਬਾ ਜੀ ਸਾਰੀਆਂ ਮੁਰਾਦਾਂ ਵੀ ਪੂਰੀਆਂ ਕਰਦੇ ਇਸ ਦਰ ਤੇ।
ਹਾਂਜੀ ਹਾਂਜੀ, ਬਾਬਾ ਜੀ ਸਾਨੂੰ ਬਹੁਤ ਜ਼ਿਆਦਾ ਝੋਲੀਆਂ ਭਰੀਆਂ, ਅਸੀਂ ਦੱਸ ਨਹੀਂ ਸਕਦੇ। ਬਾਬਾ ਜੀ ਨੇ ਜਿੰਨੀਆਂ ਸਾਡੀਆਂ ਚੱਲ ਝੋਲੀਆਂ ਭਰੀਆਂ, ਅਸੀਂ ਕਿਸੇ ਨੂੰ ਬਿਆਨ ਨਹੀਂ ਕਰ ਸਕਦੇ, ਜਿੰਨੀ ਉਹਨਾਂ ਨੇ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੋ ਇੱਥੇ ਹਾਜ਼ਰੀਆਂ ਭਰਦੀਆਂ ਨੇ, ਆਸਾਂ ਮੁਰਾਦਾਂ ਲੈ ਕੇ?
ਸੰਗਤਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਦੀਪ ਸਿੰਘ ਦੇ ਜਿਹੜੇ ਚੁਪਹਿਰੇ ਲਾਉਂਦੇ ਜੇ, ਬਾਬਾ ਜੀ ਸੇਵਾ ਕਰਦੇ, ਉਹਨਾਂ ਦੀਆਂ ਝੋਲੀਆਂ ਹਮੇਸ਼ਾ ਭਰਦੀਆਂ ਹੀ ਨੇ, ਉਹ ਕਦੀ ਖਾਲੀ ਨਹੀਂ ਮੁੜਦੇ। ਜੋ ਮੰਗੋ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ। ਬਾਬਾ ਜੀ ਦੀ ਪੂਰੀ ਕਿਰਪਾ ਹੈ, ਫੁੱਲ ਕਿਰਪਾ ਜਿਹਨੂੰ ਕਹਿ ਦਿੰਦੇ ਆ ਵੀ ਮਾੜੀ ਜਿਹੀ ਵੀ ਜੋ ਮਨ 'ਚ ਸ਼ੰਕਾ ਸਭ ਦੂਰ ਹੋ ਜਾਂਦੀ ਹੈ ਤੇ ਬੜੀਆਂ ਹੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਬਾਬਾ ਜੀ ਦੇ ਵੱਧ ਤੋਂ ਵੱਧ ਦਰਸ਼ਨ, ਸੇਵਾ, ਪਾਠ, ਸਿਮਰਨ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਆ ਵਾਹਿਗੁਰੂ।
ਵੀਰ ਜੀ, ਅੱਜ ਤੁਹਾਡੇ ਵੱਲੋਂ ਲੰਗਰ ਲਗਾਇਆ ਜਾ ਰਿਹਾ, ਕਿੱਥੋਂ ਆਏ ਤੋਂ, ਕਿਹੜਾ ਲੰਗਰ ਲਗਾਇਆ ਜਾ ਰਿਹਾ?
ਇਹ ਜੀ ਕੋਟ ਆਤਮਾ ਰਾਮ ਤੋਂ ਆਏ ਹਾਂ ਆਪਾਂ। ਵੈਸੇ ਧੰਨ ਧੰਨ ਬਾਬਾ ਦੀਪ ਸਿੰਘ ਦੀ ਛਬੀਲ ਤੇ ਸੇਵਾ ਕਰਦੇ ਆ। ਇਹ ਛਬੀਲ ਦੀ ਸੰਗਤ ਹੈ, ਛਬੀਲ ਵੱਲੋਂ ਆ। ਇਹ ਵੱਲੋਂ ਜਿਹੜਾ ਲੰਗਰ ਲਾਇਆ, ਇੱਕ ਪਰਿਵਾਰ ਹੈਗਾ ਸਾਡਾ ਆਪਣਾ, ਮੈਂ ਹੋ ਗਿਆ, ਮੇਰੇ ਜੀਜਾ ਜੀ ਤੇ ਦੂਸਰਾ ਪਰਿਵਾਰ ਹੈ, ਸਾਰੀ ਸੰਗਤ ਆ, ਉਹਨਾਂ ਵੱਲੋਂ ਬਾਬਾ ਦੀਪ ਸਿੰਘ ਦੀ ਅਪਾਰ ਕਿਰਪਾ ਵਾ, ਉਹ ਮਿਲ ਕੇ ਸਾਰੇ ਲੰਗਰ ਲਗਾ ਰਹੇ ਆ ਆਪਾਂ ਤੇ ਮ- ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾ ਰਹੇ ਆ ਆਪਾਂ ਕੁੱਲ ਮਿਲਾ ਕੇ। ਤੇ ਨਹੀਂ, ਐਰਕੀ ਸਾਲ ਪਹਿਲੇ ਸਾਲ ਵੀ ਉਪਰਾਲਾ ਕੀਤਾ ਜੀ।
ਹਰ ਸਾਲ ਲੰਗਰ ਲਗਾਉਂਦੇ ਹੋ?
ਪਹਿਲੇ ਆਪਾਂ ਮਤਲਬ ਚਾਹ ਦਾ ਲੰਗਰ ਲਾਉਂਦੇ ਹਾਂ, ਥੋੜ੍ਹਾ ਛੋਟਾ, ਐਰਕੀ ਵੱਡਾ ਐਰਕੀ ਪਹਿਲੇ ਸਾਲ ਹੀ ਕੀਤਾ ਵਾ ਤੇ ਅੱਗੋਂ ਜੋ ਮਹਾਰਾਜ ਤੋਂ ਮਨਜ਼ੂਰ ਹੋਏਗਾ ਉਹਨਾਂ ਦੇ ਹੁਕਮ ਹੈ।
ਕਿਹੜੇ ਕਿਹੜੇ ਲੰਗਰ ਲਗਾਇਆ ਜਾ ਰਿਹਾ?
ਇਹਦੇ ਵਿੱਚ ਜੀ ਸਵੇਰੇ ਪਹਿਲੇ ਆਪਾਂ ਲੌਂਜੀ ਪੂੜੀ ਚਲਾਈ ਆ, ਉਸ ਤੋਂ ਬਾਅਦ ਮਕਰੋਨੀ ਚਲਾਈ ਆ, ਪਾਸਤਾ, ਗੁੜ ਦਾ ਕੜਾਹ, ਫਿਰ ਮਨਚੂਰੀਅਨ ਬੰਨੇ ਆ, ਮਨਚੂਰੀਅਨ ਤੋਂ ਬਾਅਦ ਆਲੂ ਟਿੱਕੀ ਬੰਨੀ ਆ, ਆਲੂ ਟਿੱਕੀ ਤੋਂ ਬਾਅਦ ਫਿਰ ਕੜੀ ਚੌਲ ਸ਼ਾਮ ਨੂੰ ਚੱਲਣੇ ਆ, ਫਿਰ ਮੂੰਗੀ ਦਾਲ ਦਾ ਕੜਾਹ ਚੱਲਣਾ ਹੈ। ਇਸ ਤਰ੍ਹਾਂ ਮਤਲਬ ਅਲੱਗ-ਅਲੱਗ ਦਸ ਵੈਰਾਈਟੀਆਂ ਆਪਾਂ ਬਣਾਈਆਂ।
ਅੱਜ ਸਾਰਾ ਦਿਨ ਲੰਗਰ ਚੱਲੇਗਾ?
ਸਾਰਾ ਦਿਨ ਚੱਲੇਗਾ ਜੀ, ਰਾਤ ਦਸ ਗਿਆਰਾਂ ਵਜੇ ਵਜੇ ਤੱਕ।
ਪਹਿਲੀ ਵਾਰ ਤੁਸੀਂ ਇੰਨਾ ਵੱਡੇ ਪੱਧਰ ਤੇ ਲੰਗਰ ਲਗਾਇਆ, ਕਿਵੇਂ ਦਾ ਮਹਿਸੂਸ ਹੋ ਰਿਹਾ? ਬਾਬਾ ਜੀ ਦੇ ਦਰ ਤੇ ਸੰਗਤਾਂ ਦਾ ਕਿੰਨਾ ਕੁ ਪਿਆਰ ਮਿਲ ਰਿਹਾ?
ਸੰਗਤਾਂ ਦਾ ਬਹੁਤ ਪਿਆਰ ਮਿਲਿਆ। ਸੰਗਤ ਦਾ ਪਿਆਰ ਕੀ ਹੈ, ਇੰਝ ਲੱਗਦਾ ਜਿੱਦਾਂ ਬਾਬਾ ਦੀਪ ਸਿੰਘ ਜੀ ਖੁਦ ਸੰਗਤ ਦੇ ਰੂਪ ਦੇ ਵਿੱਚ ਸਾਨੂੰ ਪਿਆਰ ਦੇ ਰਹੇ ਆ ਤੇ ਸਾਨੂੰ ਆਪਣੇ ਬਾਬਾ ਦੀਪ ਸਿੰਘ ਤੇ ਬੜਾ ਪਿਆਰ ਆ ਤੇ ਉਹਨਾਂ ਨਾਲ ਬੜਾ ਮਤਲਬ ਮਾਣ ਆ ਆਪਣੇ ਬਾਬਾ ਜੀ ਦੇ ਤੇ ਉਹੀ ਸਾਨੂੰ ਕਰਵਾ ਰਹੇ ਆ। ਸਾਡੀ ਇੰਨੀ ਹੈਸੀਅਤ ਨਹੀਂ ਕਿ ਮਤਲਬ ਨਾ ਸਾਡੇ ਸਰੀਰ 'ਚ ਇੰਨਾ ਬਲ ਹੈਗਾ ਤੇ ਨਾ ਸਾਡੇ ਆਪਣੇ ਵੱਲੋਂ ਆ। ਪਰਮਾਤਮਾ ਜੋ ਕਰਵਾ ਰਹੇ ਉਹ ਕਰਵਾ ਰਹੇ ਆ, ਬਸ ਅਸੀਂ ਤਾਂ ਕਠਪੁਤਲੀ ਆ ਜੀ, ਚਲਾ ਉਹੀ ਰਹੇ ਸਾਡੇ ਪਰਮਾਤਮਾ ਜੀ ਸਾਨੂੰ। ਉਹਨਾਂ ਦੀ ਅਪਾਰ ਕਿਰਪਾ ਕਿਰਪਾ ਤੇ ਮਿਹਰ ਦਾ ਸਦਕਾ ਹੀ ਜੋ ਹੋ ਰਿਹਾ ਉਹਨਾਂ ਦੇ ਸਦਕਾ ਹੋ ਰਿਹਾ। ਔਰ ਸਾਨੂੰ ਇਹ ਦਿਲੋਂ ਆਸ ਹੈਗੀ ਆ ਕਿ ਸਾਡੇ ਪਰਮਾਤਮਾ ਜੀ ਬਾਬਾ ਦੀਪ ਸਿੰਘ ਜੀ ਸਾਡੇ ਨਾਲ ਇਸ ਲੰਗਰ ਦੇ ਵਿੱਚ ਪ੍ਰਤੱਖ ਸਾਡੇ ਨਾਲ ਹੀ ਹੈਗੇ ਆ, ਸਾਡੇ ਨਾਲ ਹਾਜ਼ਰ ਨਾਜ਼ਰ ਆ। ਅਸੀਂ ਦਿਲੋਂ ਉਹਨਾਂ ਦੀ ਮਤਲਬ ਰਿਸਪੈਕਟ ਨਾਲ ਅੱਜ ਯਾਦ ਕਰਦੇ ਆ ਔਰ ਹਰ ਮਤਲਬ ਗੱਲ ਤੇ ਹਰ ਨਵੀਂ ਵੈਰਾਈਟੀ ਜਦੋਂ ਖਾਣ ਦੀ ਸਟਾਰਟ ਹੁੰਦੀ ਆ, ਉਸ ਟਾਈਮ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਕੋਟਾਨ ਕੋਟ ਧੰਨਵਾਦ ਕਰਦੇ ਆ ਜੀ, ਸ਼ੁਕਰਾਨਾ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਲੰਗਰ ਦੇ ਵਿੱਚ ਸੇਵਾ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ ਹੈ। ਹੋਰ ਲੰਗਰ ਚੱਲਦਾ ਰਹਿੰਦਾ, ਬਹੁਤ ਵਧੀਆ ਲੱਗਦਾ। ਪਕੌੜੇ ਪਕੌੜੇ, ਪਾਸਤਾ ਪੂਸਤਾ, ਗੋਲ ਗੱਪੇ ਚੱਲਦਾ ਰਹਿੰਦਾ। ਹੋਰ
ਬਾਬਾ ਦੀਪ ਸਿੰਘ ਦੇ ਦਰ ਤੇ ਕਿੰਨਾ ਵਿਸ਼ਵਾਸ ਰੱਖਦੇ ਹੋ ਔਰ ਅੱਜ ਲੰਗਰ 'ਚ ਹਾਜ਼ਰੀਆਂ ਭਰ ਰਹੇ ਹੋ?
ਰੋਜ਼ ਭਰਦੇ ਆਪਾਂ, ਰੋਜ਼ ਹਾਜ਼ਰੀ ਭਰਦੇ ਆਪਾਂ ਰੋਜ਼। ਆਪਾਂ ਜੋ ਆਉਂਦੇ ਸ਼ਨੀਵਾਰ ਹੁੰਦੇ ਰੋਜ਼ ਸ਼ਨੀਵਾਰ ਆਪਾਂ ਆਨਲਾਈਨ ਹਾਜ਼ਰੀ ਲਾ ਦਿੰਦੇ ਹਾਂ, ਰੋਜ਼ ਹਾਜ਼ਰੀ ਲਾਉਂਦੇ ਆਪਾਂ ਸ਼ਨੀਵਾਰ।
ਕਿ ਬਾਬਾ ਜੀ ਸਾਰੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ, ਕਸ਼ਟ ਦੂਰ ਕਰਦੇ ਸਾਰੇ?
ਹਾਂ, ਕਰਦੇ ਆ। ਹਾਂਜੀ ਹਾਂਜੀ, ਬਹੁਤ ਦੂਰ ਕਰਦੇ ਆ।
ਜੋ ਜੋ ਬਾਬਾ ਜੀ ਤੋਂ ਮੰਗਿਆ ਬਾਬਾ ਜੀ ਨੇ ਪੂਰਾ ਕੀਤਾ?
ਹਾਂ, ਹੁੰਦਾ ਰਹਿੰਦਾ, ਪੂਰਾ ਹੁੰਦਾ ਰਹਿੰਦਾ। ਉਹ ਉਹਨਾਂ ਦਾ ਪੂਰਾ ਜੋ ਮੰਗਲੋ ਆਹੀ ਆ ਜਾਂਦਾ।
ਉਹੀ ਆਏ ਲੰਗਰ 'ਚ ਅੱਜ ਸੇਵਾ ਕੀਤੀ, ਕਿੰਨਾ ਕੁ ਉਤਸ਼ਾਹ ਸੀ ਕਿ ਅੱਜ ਲੰਗਰ ਲਗਾਉਣਾ ਔਰ ਵੱਖ-ਵੱਖ ਤਰ੍ਹਾਂ ਦਾ ਲੰਗਰ ਲਗਾਉਣਾ?
ਹਾਂਜੀ। ਹਾਂ, ਲੰਗਰ ਲੱਗਦਾ ਹੁੰਦਾ, ਰੋਜ਼ ਲੱਗਦਾ ਸ਼ਨੀਵਾਰ ਸ਼ਨੀਵਾਰ, ਨਹੀਂ ਐਤਵਾਰ ਲੱਗਦਾ ਹੁੰਦਾ।
ਅੱਜ ਕਿਹੜਾ ਕਿਹੜਾ ਲੰਗਰ ਲੱਗ ਰਿਹਾ?
ਅੱਜ ਪਕੌੜੇ, ਇਹ ਉਹ ਉਹ ਟਿੱਕੀਆਂ ਬਣਗੀਆਂ, ਔਰ ਆਈਸਕ੍ਰੀਮ ਲੱਗੂਗੀ, ਇੱਕ ਪੂੜੀ ਛੋਲੇ, ਉਹ ਪੂੜੀ ਲੌਂਜੀ ਜੋ ਇਹ ਵੀ ਲੱਗੂਗਾ ਜੇ।
ਪਾਸਤਾ ਵੀ ਲੱਗ
ਇਹ ਪਤਾ ਨਹੀਂ ਨਾ ਮੈਨੂੰ ਇੰਨਾ ਪਤਾ ਕੀ ਕੀ ਬਣਨਾ ਬਸ।
ਰਿਹਾ। ਸਾਰਾ ਦਿਨ ਸੇਵਾ 'ਚ ਹਾਜ਼ਰੀ ਭਰੀ।
ਹਾਂ ਹਾਂਜੀ ਹਾਂਜੀ, ਆਹ ਸਾਰੀ ਦਿਹਾੜੀ ਇੱਥੇ ਰਹਿਣਾ ਰਾਤ ਤੱਕ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੋ?
ਨਹੀਂ, ਬਸ ਇੰਨੀ।
ਸਾਰੇ ਸੇਵਾ ਕਰਨ ਬਾਬਾ ਜੀ ਦੇ ਦਰ।
ਹਾਂਜੀ। ਹਾਂ, ਵਾਧੂ ਸੇਵਾ ਤੁਹਾਡੀ।
ਜੀ ਬਿਲਕੁਲ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।